ਮੇਰਾ ਨਾਮ ਸੁਖਜਿੰਦਰ।
ਕੀ ਹੋਇਆ ਸਰ? ਕੀ ਹੋਇਆ?
ਸਰ, ਮਗਰੋਂ ਹੀ ਕੋਈ ਸ਼ਰਾਰਤ ਕਰ ਗਿਆ, ਕੋਈ ਲਾ ਗਿਆ।
ਕਿੱਥੋਂ ਆ ਕਿੱਥੋਂ ਰਹੇ ਸੀਗੇ?
ਅਸੀਂ ਆ ਕੰਮਿਆਂ ਗੇਟ ਤੋਂ ਹੀ ਆ ਰਹੇ ਸੀ।
ਕਿੰਨੀਆਂ ਟਰਾਲੀਆਂ ਸੀ ਜਿਹੜੀਆਂ ਪਰਾਲੀ ਦੀਆਂ ਗੱਠਾਂ ਨਾਲ ਭਰੀਆਂ ਸੀ?
ਦੋ ਸੀਗੀਆਂ, ਇੱਕ ਲੰਘ ਗਈ।
ਪਹਿਲਾਂ ਇੱਕ ਲੰਘ ਗਈ ਸੀ?
ਹਾਂਜੀ।
ਪਿਛਲੀ ਟਰਾਲੀ ਨੂੰ ਲੱਗੀ ਅੱਗ?
ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਜੀ ਹਜੇ ਕੱਢੇ ਪਤਾ ਲੱਗੂਗਾ, ਵੱਧ ਹੀ ਹੈ ਨੁਕਸਾਨ। ਤਾਂ।
ਟਰੈਕਟਰ ਨੂੰ ਵੀ ਕੋਈ ਨੁਕਸਾਨ ਹੋਇਆ ਕਿ?
ਟਰੈਕਟਰ ਬਚ ਗਿਆ ਜੀ।
ਇਹ ਮਤਲਬ ਲੋਕਾਂ ਨੇ ਹਿੰਮਤ ਕਰਕੇ ਬਚਾਇਆ ਕਿ?
ਹਾਂਜੀ।
ਹੁਣ ਕੀ ਪੋਜੀਸ਼ਨ ਹੈ?
ਪੋਜੀਸ਼ਨ ਇਹੀ ਹੈ ਜੀ, ਹੁਣ ਤਾਂ ਕੋਈ ਮਸ਼ੀਨ ਆਵੇ ਤਾਂ ਬਾਹਰ ਕੱਢੀਏ।
ਦੂਜੀ ਟਰਾਲੀ ਪਹਿਲਾਂ ਨਿਕਲ ਗਈ ਸੀ ਸਹੀ ਸਲਾਮਤ?
ਸਹੀ ਸਲਾਮਤ ਨਿਕਲ ਗਈ।
ਨਹੀਂ, ਇਹ ਬਿਜਲੀ ਸਪਾਰਕ ਨਾਲ ਵੀ ਹੋ ਸਕਦੀ ਕਿ ਕਿਸੇ ਨੇ ਜਾਣ ਬੁੱਝ ਕੇ ਸ਼ਰਾਰਤ ਕੀਤੀ?
ਜਾਣ ਬੁੱਝ ਕੇ ਸ਼ਰਾਰਤ ਕੀਤੀ।
ਕੀ ਲੱਗਦਾ ਤੁਹਾਨੂੰ, ਹੈ ਕੋਈ ਕਿਸੇ ਤੇ ਸ਼ੱਕ ਕੋਈ?
ਟਰੱਕ ਲੰਘੇ ਆ, ਸਾਡੇ ਕੋਲ ਦੀ ਲੰਘੇ ਆ ਜੀ ਤਿੰਨ ਤਿੰਨ ਜਾਣੇ।
ਕੌਣ ਸੀਗੇ, ਕਾਹਦੇ ਤੇ ਸੀ?
ਸਾਨੂੰ ਹੁਣ ਕੀ ਪਤਾ ਜੀ, ਅਸੀਂ ਤਾਂ ਮੋਟਰਸਾਈਕਲ ਤੇ ਸੀ।
ਨਹੀਂ, ਕਾਹਦੇ ਸੀਗੇ ਜਿਵੇਂ ਲੰਘੇ?
ਡਰਾਈਵਰ ਕਿਹੜਾ ਭਾਈ?
ਇਹ ਤਾਂ ਅਸੀਂ ਜੀ ਘਰੇ ਬੈਠੇ ਸੀ, ਸਾਨੂੰ ਫੋਨ ਆਇਆ, ਚੌਂਕੀਦਾਰ ਆਇਆ ਭੱਜਿਆ ਭੱਜਿਆ ਜੀ ਬਾਹਰ, ਟਰਾਲੀ ਨੂੰ ਨਾ, ਭੋਂਗਾ ਵਾਲੀ ਟਰਾਲੀ ਸੀ ਆਈ ਜਾਂਦੀ, ਉਹਨੂੰ ਅੱਗ ਪੈ ਗਈ ਆ। ਅਸੀਂ ਜਦੋਂ ਆਏ, ਉਹ ਸਾਡੇ ਕੋਲ ਦੂਸਰੇ ਸਿਲੰਡਰ ਹੁੰਦੇ ਆ ਪੰਪ ਤੇ ਜਿਹੜੇ, ਅਸੀਂ ਲੈ ਕੇ ਆਏ, ਪਰ ਉਹਦੇ ਨਾਲ ਕੋਈ ਫਾਇਦਾ ਨਹੀਂ, ਦੋ ਚਲਾਏ। ਤੇ ਉਸ ਤੋਂ ਬਾਅਦ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, 5-10 ਮਿੰਟਾਂ 'ਚ ਵੱਧ ਤੋਂ ਵੱਧ ਫਾਇਰ ਬ੍ਰਿਗੇਡ ਆ ਗਈ ਇੱਥੇ। ਉਹਨਾਂ ਨੇ ਆ ਕੇ ਅੱਗ ਤੇ ਕਾਬੂ ਪਾਇਆ।
ਕਿੰਨੀ ਕੁ ਹੈ ਜੀ?
ਸਾਰੀ ਟਰਾਲੀ ਫੁੱਲ ਸੀ ਲੋਡ ਜੀ, ਸਾਰੀ ਮੱਚ ਗਈ।
ਸਰ, ਜਿਵੇਂ ਟਰਾਲੀ ਦੇ ਦੋਵੇਂ ਆਸੇ-ਪਾਸੇ ਪੈਟਰੋਲ ਪੰਪ ਹੈ, ਦੋਨਾਂ ਸਾਈਡਾਂ ਤੇ ਵੱਡਾ ਰਿਸਕ ਵੀ ਹੋ ਸਕਦਾ ਸੀ।
ਬਹੁਤ ਵੱਡਾ ਰਿਸਕ ਸੀ ਇਹ, ਜੇ ਨਾ ਟਾਈਮ ਨਾਲ ਆਉਂਦੀ ਫਾਇਰ ਬ੍ਰਿਗੇਡ ਤੇ ਬਹੁਤ ਵੱਡਾ ਰਿਸਕ ਸੀ ਇਹ।
ਕਿਸ ਤਰ੍ਹਾਂ ਦੇ ਦੇਖਦੇ ਹੋ ਕਿ ਇਸ ਦੀਆਂ ਟਰਾਲੀਆਂ ਬੰਦ ਹੋਣਾ?
ਇਹਦਾ ਬੈਨ ਹੋਣੀ ਚਾਹੀਦੀ ਹੈ ਜੀ, ਬਿਲਕੁਲ ਬੈਨ ਹੋਣਾ ਚਾਹੀਦਾ। ਜਾਂ ਤਾਂ ਇਹ ਮਤਲਬ ਕੋਈ ਇਹਨਾਂ ਦਾ ਕੋਈ ਹੋਵੇ ਤਰੀਕੇ ਨਾਲ ਲੈ ਕੇ ਜਾਣ, ਪਰ ਆ ਜਿਵੇਂ ਖੁੱਲੇ ਆਵੇਂ ਲਈ ਫਿਰਦੇ, ਇਹਦਾ ਤਾਂ ਕੋਈ ਬਹੁਤ ਵੱਡਾ ਹਾਦਸੇ ਨੂੰ ਕਾਰਨ ਬਣ ਸਕਦਾ ਹੈ।
ਬਹੁਤ ਜ਼ਿਆਦਾ ਗੱਠਾਂ ਉੱਪਰ ਸੀਗੀਆਂ, ਬਹੁਤ ਹਾਈਟ ਤੇ ਸੀ।
ਫੁੱਲ ਲੋਡ ਸੀ ਜੀ, ਫੁੱਲ ਤਾਰਾਂ ਨਾਲ ਸਪਾਰਕ ਹੋਈ ਹੈ, ਉਹਦੇ ਨਾਲ ਕੋਈ ਹੋਇਆ ਇਹ।
ਹਾਈਟ ਜ਼ਿਆਦਾ ਸੀਗੀ ਇਹਨਾਂ ਦੀ?
ਹਾਈਟ ਜ਼ਿਆਦਾ ਸੀ, ਹਾਂਜੀ।
ਕਿੰਨੀਆਂ ਟਰਾਲੀਆਂ ਸੀ ਲੱਗਾ?
ਇਹ ਦੋ ਟਰਾਲੀਆਂ ਸੀ, ਇੱਕ ਤਾਂ ਅੱਗੇ ਚਲੀ ਗਈ ਹੈ, ਇੱਕ ਰਹਿ ਗਈ ਹੈ। ਤੇ ਪਿੱਛੋਂ ਥੋੜੀ ਜਿਹੀ ਅੱਗ ਪਈ ਸੀ, ਬਸ ਹੌਲੀ ਹੌਲੀ ਪਿੱਛੋਂ ਇਹਨਾਂ ਨੂੰ ਮੋਟਰਸਾਈਕਲ ਨੇ ਆਵਾਜ਼ ਵੀ ਦਿੱਤੀ ਵੀ ਰੋਕ ਲਓ, ਪਰ ਉਹਨਾਂ ਨੂੰ ਗੱਲ ਹੀ ਨਹੀਂ ਸੁਣੀ, ਹੌਲੀ ਹੌਲੀ ਅੱਗ ਵੱਧ ਗਈ।
ਜਾਂ ਟਰੈਕਟਰ ਵੀ, ਉਹਨੂੰ ਵੀ ਕਹਿੰਦੇ ਬੜੀ ਮੁਸ਼ਕਲ ਨਾਲ ਬਚਾ ਕੇ ਕੱਢਿਆ।
ਹਾਂਜੀ, ਟਰੈਕਟਰ ਨੂੰ ਆ ਕੇ ਇਹਨਾਂ ਨੂੰ ਦੱਸਿਆ ਵੀ ਤੁਸੀਂ ਇੱਕ ਵਾਰ ਟਰੈਕਟਰ ਪਾਸੇ ਕਰੋ, ਮੈਂ ਹੀ ਇਹਨਾਂ ਨੂੰ ਮੈਸੇਜ ਲਾਇਆ ਵੀ ਟਰੈਕਟਰ ਅੱਗੇ ਕੱਢ ਦਿਓ, ਤੇ ਉਸ ਤੋਂ ਬਾਅਦ ਟਰਾਲੀ ਸਾਰੀ ਸੜ ਗਈ।
ਨਹੀਂ, ਇਹਦੇ ਨਾਲ ਟਰਾਲੀਆਂ ਦੇ ਨਾਲ ਟਰੈਕਟਰ ਕਿੰਨੇ ਸੀ?
ਇੱਕ ਹੀ ਸੀ ਇਹ ਤਾਂ, ਇੱਕ ਅੱਗੇ ਚਲੀ ਗਈ ਸੀ, ਉਹ ਵੀ ਫੁੱਲ ਲੋਡ ਸੀ।
ਇਹਦਾ ਮਤਲਬ ਫਿਰ ਕਿਹੜੀ ਕੰਡੀਸ਼ਨ?